ਸੋ ਅੱਜ ਅਸੀਂ ਨਵਾਂਸ਼ਹਿਰ ਬੰਗਾ ਰੋਡ ਸਥਿਤ ਜੀਐਨ ਸੈਲੀਬ੍ਰੇਸ਼ਨ ਦੇ ਵਿੱਚ ਮੌਜੂਦ ਹਾਂ। ਅਸੀਂ ਦੇਖ ਰਹੇ ਹਾਂ ਕਿ ਪਿਛਲੀ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਜੋ ਲੋਕ ਸਭਾ ਚੋਣਾਂ ਸੀਗੀਆਂ, ਉਹਨਾਂ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜੇ ਅ, ਉਮੀਦਵਾਰ ਸੀਗੇ ਵਰਿੰਦਰ ਸਿੰਗਲਾ ਜੀ, ਇਸ ਜਗ੍ਹਾ ਦੇ ਉੱਤੇ ਪਹੁੰਚ ਰਹੇ ਨੇ ਔਰ ਉਹਨਾਂ ਦੀਆਂ ਤਿਆਰੀਆਂ ਦੇ ਲਈ ਸਭ ਲੋਕ ਜਿਹੜੇ ਮੌਜੂਦ ਨੇ ਇਸ ਜਗ੍ਹਾ ਦੇ ਉੱਤੇ। ਸੋ ਅਸੀਂ ਦੇਖ ਰਹੇ
ਪਾਰਟੀ, ਕਾਂਗਰਸ ਪਾਰਟੀ। ਚਲੋ ਬਾਕੀ ਅੰਦਰ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਅੰਦਰ ਆ ਜਾਓ।
ਸੋ ਅਸੀਂ ਦੇਖ ਰਹੇ ਹਾਂ ਇਸ ਜਗ੍ਹਾ ਦੇ ਉੱਤੇ ਵਰਿੰਦਰ ਸਿੰਗਲਾ ਜੀ ਪਹੁੰਚ ਚੁੱਕੇ ਨੇ। ਜਿਹੜੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ ਜੀ ਔਰ ਹੋਰ ਕਾਂਗਰਸੀ ਸਾਥੀ ਇਸ ਜਗ੍ਹਾ ਦੇ ਉੱਤੇ ਪਹੁੰਚ ਗਏ ਨੇ।
ਉਸ ਦਾ ਅਰਜਨ ਸਿੰਘ ਜੀ ਦਾ ਦੂਜੇ ਵਿੱਚ ਪਰਫਾਰਮੈਂਸ ਵਿੱਚ ਨਾ ਹੋਣਾ, ਕਿਉਂਕਿ ਜੇ ਕੋਈ ਕੈਪਟਨ ਹੀ ਹੈ ਨਹੀਂ ਟੀਮ ਦਾ, ਤਾਂ ਫਿਰ ਟੀਮ ਟੀਮ ਆਪਣੇ ਹਿਸਾਬ ਨਾਲ ਮੈਚ ਖੇਡਦੀ ਆ। ਜੇ ਕੈਪਟਨ ਹੋਵੇ ਤਾਂ ਉਹਦੇ ਅੰਡਰ ਰਹਿ ਕੇ ਮੈਚ ਖੇਡਦੀ ਆ। ਇਸ ਕਰਕੇ ਕੈਪਟਨ ਦੀ ਵੱਡੀ ਕੈਪਟਨ ਨਾ ਹੋਣ ਕਰਕੇ ਸਾਨੂੰ ਵੱਡੀ ਮਾਯੂਸੀ ਦਾ ਸਾਹਮਣਾ ਕਰਨਾ ਪਿਆ। ਤੇ ਇਹਨਾਂ ਕਹਿੰਦਾ ਉਹਨਾਂ ਦਾ ਜ਼ਿਆਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ! ਸਰਦਾਰ ਜੰਗ ਸਿੰਘ ਐਮਐਲਏ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਾਡੇ ਵਿਚਕਾਰ ਵਿਜੇ ਸਿੰਗਲਾ ਜੀ ਪਹੁੰਚ ਰਹੇ ਨੇ। ਉਹ ਜਿੰਨੀਆਂ ਵੀ ਸਾਡੀ ਕਾਂਗਰਸ ਪਾਰਟੀ ਜਿੰਨੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਰੀੜ੍ਹ ਦੀ ਹੱਡੀ ਕਾਂਗਰਸ ਪਾਰਟੀ ਦੀ, ਉਹਨਾਂ ਨੂੰ ਉਹ
ਸਾਡੇ ਨਾਲ ਇਸ ਜਗ੍ਹਾ ਦੇ ਉੱਤੇ ਮੌਜੂਦ ਸੀਨੀਅਰ ਕਾਂਗਰਸ ਆਗੂ ਔਰ ਰਾਹੋਂ ਦੇ ਨਗਰ ਕੌਂਸਲ ਦੇ ਪ੍ਰਧਾਨ ਅਮਰਜੀਤ ਸਿੰਘ ਬਿੱਟਾ ਜੀ ਮੌਜੂਦ ਨੇ ਔਰ ਉਹਨਾਂ ਦੇ ਨਾਲ ਹੋਰ ਵੀ ਸੀਨੀਅਰ ਕਾਂਗਰਸ ਆਗੂ ਮੌਜੂਦ ਨੇ। ਅੱਜ ਇਸ ਜਗ੍ਹਾ ਦੇ ਉੱਤੇ ਉਹ ਅ, ਲੋਕ ਸਭਾ ਚੋਣਾਂ ਦੇ ਜੋ ਅਨੰਦਪੁਰ ਸਾਹਿਬ ਤੋਂ ਵਧਾ ਜੋ ਖੜ੍ਹੇ ਸਨ ਵੋਟਾਂ ਦੇ ਵਿੱਚ, ਉਹਨਾਂ ਦੇ ਅ, ਜੋ ਸਵਾਗਤ ਲਈ ਇਸ ਜਗ੍ਹਾ ਦੇ ਉੱਤੇ ਖੜ੍ਹੇ ਆ, ਵਰਿੰਦਰ ਸਿੰਗਲਾ ਜੀ ਦੇ ਸਵਾਗਤ ਲਈ ਇਸ ਜਗ੍ਹਾ ਦੇ ਉੱਤੇ ਆਏ ਆ। ਆਓ ਅਸੀਂ ਇਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਜੋ ਅ, ਲੋਕ ਵਿਧਾਨ ਸਭਾ ਚੋਣਾਂ ਦੇ ਵਿੱਚ ਇਹਨਾਂ ਨੂੰ ਘਾਟਾ ਪਿਆ, ਇਹਦੇ ਪ੍ਰਤੀ ਇਹਨਾਂ ਦਾ ਕੀ ਕਹਿਣਾ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਕਿ ਇੱਕ ਤਰੀਕ ਨੂੰ ਇਲੈਕਸ਼ਨ ਹੋਇਆ ਸੀ, ਉਹਦਾ ਜਿਹੜਾ ਚਾਰ ਤਰੀਕ ਨੂੰ ਰਿਜ਼ਲਟ ਆਇਆ। ਰਿਜ਼ਲਟ ਆਉਣ ਤੋਂ ਬਾਅਦ ਚਲੋ ਉਹ ਤਾਂ ਕੁਦਰਤ ਵਾਲੇ ਦੇ ਜੋ ਮੁਕੱਦਰਾਂ ਦੇ ਵਿੱਚ ਲਿਖਿਆ ਆ, ਉਹ ਪ੍ਰਮਾਤਮਾ ਨੇ ਜਿਹਨੂੰ ਅਹੁਦਾ ਬਖਸ਼ਣਾ ਉਹਨੂੰ ਬਖਸ਼ਣਾ। ਸਾਡੇ ਸਿੰਗਲਾ ਸਾਹਿਬ ਜੀ ਥੋੜ੍ਹੀਆਂ ਜਿਹੀਆਂ ਵੋਟਾਂ ਤੋਂ ਮਾਰਜਨ ਨਾਲ ਰਹਿ ਗਏ ਜੀ। ਇਹ ਇੱਕ ਸਾਰੇ ਲੋਕੀ ਉਸ ਟਾਈਮ ਗੱਲ ਕਰਦੇ ਸੀ ਬਾਹਰਲਾ ਬਾਹਰਲਾ ਆ, ਜਿੱਦਾਂ ਮਨੀਸ਼ ਤਿਵਾੜੀ ਜੀ ਸਾਡੇ ਜਿੱਤ ਕੇ ਵੀ ਗਏ ਸੀ, ਉਹ ਜਿੱਤਣ ਤੋਂ ਬਾਅਦ ਵੀ ਇੱਥੇ ਲੋਕਾਂ ਦੇ ਵਿੱਚ ਨਹੀਂ ਸੀ ਵਿਚਰੇ। ਇਹ ਰਹਿਣ ਤੋਂ ਬਾਅਦ ਵੀ, ਇਲੈਕਸ਼ਨ ਰਹਿਣ ਤੋਂ ਬਾਅਦ ਵੀ ਅੱਜ ਇਹ ਲੋਕਾਂ ਦਾ ਧੰਨਵਾਦ ਕਰਨ ਆਉਣ ਲੱਗੇ ਆ। ਲੇਕਿਨ ਬੰਦੇ ਨਾਲ ਵਰਤ ਕੇ ਪਤਾ ਲੱਗਦਾ ਜੀ। ਜੋ ਸਿੰਗਲਾ ਸਾਹਿਬ ਹੈ, ਇਹਨਾਂ ਦੀ ਨੇਚਰ ਬਹੁਤ ਅੱਛੀ ਆ, ਵਾਕਿਆ ਇੱਥੋਂ ਪਤਾ ਲੱਗਦੇ ਆ ਵੀ ਜਿਹੜਾ ਸਾਡੇ ਸਿੰਗਲਾ ਸਾਹਿਬ ਜੀ ਹੈ ਨਾ, ਬਹੁਤ ਵਧੀਆ ਇਨਸਾਨ ਆ। ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦਾ ਜੀ, ਚਲੋ ਪੰਜ ਸਾਲ ਤਾਂ ਝੱਟ ਬੀਤ ਜਾਂਦੇ ਆ, ਆਉਣ ਵਾਲੇ ਸਮੇਂ 'ਚ ਵੀ ਟਿਕਟ ਲੈ ਕੇ ਆਉਣ, ਅਸੀਂ ਪੂਰੀ ਮਿਹਨਤ ਕਰਕੇ ਇਹਨਾਂ ਨੂੰ ਇੱਥੋਂ ਕਾਮਯਾਬ ਕਰਕੇ ਭੇਜਾਂਗੇ।
ਤੇ ਹੁਣ ਸਰ, ਜਿਹੜੀਆਂ ਵਿਧਾਨ ਸਭਾ ਦੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ, ਉਹਨਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਅਗਲੀ ਰਣਨੀਤੀ ਕੀ ਹੋਵੇਗੀ ਜੀ?
ਹਾਂਜੀ, ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਕਹਿੰਦੇ ਘਰ ਦੇ ਭਾਗਾਂ ਦਾ ਡੇਹੜੀ ਤੋਂ ਪਤਾ ਲੱਗ ਜਾਂਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਹੀ ਪਾਰਟੀ ਨੇ ਆਉਣਾ ਹੈਗਾ। ਕਾਂਗਰਸ ਪਾਰਟੀ ਪੂਰੀ ਮਿਹਨਤ ਕਰਨ ਲੱਗੀ ਆ, ਆਪਸ ਵਿੱਚ ਜਿਹੜੇ ਉੱਪਰ ਲੀਡਰ ਆ ਉਹ ਵੀ ਪੂਰੀ ਮਿਹਨਤ ਦੇ ਨਾਲ ਲੱਗੇ ਹੋਏ ਆ। ਪਰਮਾਤਮਾ ਫਲ ਆਪ ਦਿੰਦਾ ਜੀ, ਸਾਡਾ ਮਿਹਨਤ ਕਰਨਾ ਫਰਜ਼ ਬਣਦਾ।
ਜੀ। ਔਰ ਕਾਂਗਰਸ ਪਾਰਟੀ ਦੀ ਪੰਜਾਬ ਦੇ ਵਿੱਚ ਬਹੁਤ ਵੱਡੇ ਤਰੀਕੇ ਦੇ ਨਾਲ ਜਿੱਤ ਹੋਈ, ਔਰ ਉਹਦੇ ਬਾਰੇ ਤੁਹਾਡਾ ਜਿਹੜਾ ਕੀ ਕਹਿਣਾ ਹੈ ਜੀ?
ਦੇਖੋ ਇਸ ਇਹ ਪਬਲਿਕ ਦਾ ਫਤਵਾ ਆ, ਪਬਲਿਕ ਚਾਹੁੰਦੀ ਆ ਵੀ ਕਾਂਗਰਸ ਪਾਰਟੀ ਆਵੇ।
ਜੀ।
ਜਦੋਂ ਕਾਂਗਰਸ ਪਾਰਟੀ ਆਉਂਦੀ ਉਸੇ ਟਾਈਮ 'ਤੇ ਡਿਵੈਲਪਮੈਂਟ ਹੁੰਦੀ ਆ ਅਤੇ ਇੱਕ ਇਹ ਸਾਰਿਆਂ ਨੂੰ ਨਾਲ ਲੈ ਕੇ ਮਿਲ ਕੇ ਚੱਲਦੇ ਆ। ਆਮ ਅਕਾਲੀ ਦਲ ਪਾਰਟੀ ਦੇਖ ਲਓ, ਉਹਨਾਂ ਦੇ ਮਨ ਦੇ ਵਿੱਚ ਵੀ ਨਫ਼ਰਤ ਹੁੰਦੀ ਆ, ਲੇਕਿਨ ਇਹ ਜਿੱਦਾਂ ਕਾਂਗਰਸ ਪਾਰਟੀ ਦਾ ਜੋ ਵਤੀਰਾ ਆ, ਇਹ ਸਾਰਿਆਂ ਨੂੰ ਗਰੀਬ ਅਮੀਰ ਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਮੰਨ ਲਓ ਸਾਰੇ ਇਕੱਠੇ ਹੋ ਕੇ ਨਾਲ ਲੈ ਕੇ ਚੱਲਦੇ ਆ। ਇਸ ਕਰਕੇ ਲੋਕੀ ਸਾਰੇ ਚਾਹੁੰਦੇ ਵੀ ਕਾਂਗਰਸ ਪਾਰਟੀ ਆਵੇ ਦੁਬਾਰਾ ਫਿਰ ਪੰਜਾਬ ਦੇ ਵਿੱਚ, ਅਤੇ ਜਿਹੜੇ ਗਾਹਾਂ ਆਉਣੀ ਚਾਹੀਦੀ ਹੈ ਸਰਕਾਰ।
ਅਸੀਂ ਸਾਰੇ ਇਹਨਾਂ ਕਾਂਗਰਸੀ ਆਗੂਆਂ ਦਾ ਇਸ ਜਗ੍ਹਾ ਦੇ ਉੱਤੇ ਜੋ ਖੜੇ ਆ, ਆਪਣੇ ਚੈਨਲ ਦੇ ਵੱਲੋਂ ਧੰਨਵਾਦ ਵੀ ਕਰਦੇ ਹਾਂ। ਔਰ ਅਸੀਂ ਦੇਖ ਰਹੇ ਹਾਂ ਅੰਦਰ ਵੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਇਕੱਠ ਆ ਉਸ ਜਗ੍ਹਾ ਦੇ ਉੱਤੇ ਮੌਜੂਦ ਆ, ਔਰ ਅਸੀਂ ਜਿਹੜੀ ਅਗਲੀ ਕਾਰਵਾਈ ਆਪਣੇ ਚੈਨਲ ਦੇ ਉੱਤੇ ਦੇਖਦੇ ਰਹਾਂਗੇ। ਸਾਡੇ ਚੈਨਲ ਨੂੰ ਦੇਖਣ ਲਈ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ।
ਫਿਰ ਮੂਹਰੇ ਐਮਐਲਏ ਦੀ ਇਲੈਕਸ਼ਨ ਆ ਜਾਣੀ ਹੈ। ਸਾਨੂੰ ਬਹੁਤ ਮਿਹਨਤ ਕਰਨ ਦੀ ਲੋੜ ਹੈ। ਜੇ ਆਪਾਂ ਨਿਰਾਸ਼ ਹੋ ਕੇ ਬਹਿ ਗਏ ਤਾਂ ਆਪਾਂ ਹੋਰ ਢਹਿੰਦੀਆਂ ਕਲਾਂ 'ਚ ਜਾਵਾਂਗੇ, ਉੱਪਰ ਨਹੀਂ ਉੱਠ ਸਕਦੇ। ਸੋ ਆਪਾਂ ਨੂੰ ਵੱਧ ਹੌਸਲੇ ਨਾਲ, ਵੱਧ ਦਲੇਰੀ ਨਾਲ ਆਪਾਂ ਨੂੰ ਇਕੱਠੇ ਹੋ ਕੇ ਹੰਭਲਾ ਮਾਰ ਕੇ ਆਪਣੇ ਆਪਣੇ ਬੂਥਾਂ 'ਚ, ਆਪਣੇ ਆਪਣੇ ਪਿੰਡਾਂ 'ਚ ਡਟ ਕੇ ਮਿਹਨਤ ਕਰਨ ਦੀ ਲੋੜ ਹੈ। ਸਾਥੀਓ, ਆਪਾਂ ਡਟ ਕੇ ਪਹਿਰਾ ਦਈਏ, ਆਪਣੇ ਵੋਟ ਬੈਂਕ ਨੂੰ ਵਧਾਈਏ, ਪੰਚਾਇਤਾਂ ਵਿੱਚ ਆਪਣੀ ਸਥਿਤੀ ਨੂੰ ਮਜ਼ਬੂਤ ਕਰੀਏ, ਜ਼ਿਲ੍ਹਾ ਪ੍ਰੀਸ਼ਦਾਂ ਮਜ਼ਬੂਤ ਕਰੀਏ ਤੇ ਫਿਰ ਆਉਣ ਵਾਲੇ ਇਲੈਕਸ਼ਨ ਜਿਹੜੇ ਐਮਐਲਏ, ਐਮਪੀ ਦੇ, ਉਹਨਾਂ ਵਿੱਚ ਆਪਾਂ ਕਾਮਯਾਬੀ ਕਰ ਸਕਦੇ ਹਾਂ।
ਪੇਟ, ਪਿਸ਼ਾਬ, ਚਮੜੀ, ਲੀਵਰ, ਔਰਤ ਮਰਦ ਰੋਗਾਂ ਦੇ ਮਾਹਰ। ਸ਼ੂਗਰ ਰੋਗ ਤੋਂ ਪੱਕਾ ਛੁਟਕਾਰਾ। ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।